ਹਾਂਜੀ ਦਰਸ਼ਕ ਵੀਰੋ, ਤੁਹਾਨੂੰ ਅਸੀਂ ਮਾਘੀ ਮੇਲੇ ਦੀਆਂ ਕੁਝ ਝਲਕੀਆਂ ਵਿਖਾ ਰਹੇ ਹਾਂ ਤੁਸੀਂ, ਜਿਹੜਾ ਕਿ ਸਮਾਨ ਦੀ ਹਜੇ ਜੜਾ ਜੜਾਈ ਜਿਹੜੀ ਪੂਰੀ ਕਰੀ ਜਾਂਦੇ ਆ ਉਹ। ਕੋਈ ਤੁਹਾਨੂੰ ਤਸਵੀਰਾਂ ਵਿਖਾ ਰਹੇ ਜਿਹੜੀਆਂ ਕੁਝ ਕੁਛ ਇਹਨਾਂ ਬਣਾਇਆ ਕਿ ਮੌਤ ਦਾ ਖੂਹ ਜਿਹਨੂੰ ਕਹਿੰਦੇ ਆ। ਆਹ ਜਿਹੜਾ ਵੇਖੋ ਤੁਸੀਂ, ਇਹਦੇ ਵਿੱਚ ਮੋਟਰਸਾਈਕਲ ਤੇ ਕਾਰਾਂ ਗੱਡੀਆਂ ਜਿਹੜੀਆਂ ਘੁੰਮਦੀਆਂ ਵਿੱਚ ਇਹਦੇ, ਕਾਰਾਂ ਤੇ ਮੋਟਰਸਾਈਕਲ ਚੱਲਦੇ ਆ। ਇਧਰੋਂ ਇਹ ਜਿਹੜੇ ਝੂਲੇ ਆ ਗਏ ਜੀ ਆਹ। ਇਹ ਤੁਸੀਂ ਤਸਵੀਰਾਂ ਵੇਖ ਰਹੇ ਹੋ ਤੁਸੀਂ ਮੁਕਤਸਰ ਮਾਘੀ ਮੇਲੇ ਦੀਆਂ। ਤੇ ਤੁਹਾਡਾ ਭਲਾ ਜੇ ਵੀ ਆਹ ਜਿਹੜਾ ਜਿਹੜਾ ਇਹਨੇ ਸਾਰੇ ਸ਼ਹਿਰ ਦਾ ਸੀਨ ਵਿਖਾ ਦੇਣਾ ਜਦੋਂ ਉੱਪਰ 'ਚ ਕੋਈ ਚੜ੍ਹਦੇ ਇਹਦੇ। ਪਰ ਹਜੇ ਆ ਜਿਹੜੇ ਇਹਨਾਂ ਦਾ ਫਿਟਿੰਗਾਂ ਜਿਹੜੀਆਂ ਹੋਣ ਵਾਲੀਆਂ ਆਹ ਸਾਰੀਆਂ। ਤੇ ਇਹ ਸਾਹਮਣੇ ਝੂਲੇ ਲੱਗੀ ਜਾਂਦੇ ਆ। ਆਹ ਮੇਲਾ ਮਾਘੀ। ਤੇ ਪੂਰਾ ਜ਼ੋਰ ਲੱਗੀ ਜਾਂਦਾ ਇਸ ਵੇਲੇ ਪੂਰਾ ਵੀ ਹਜੇ ਤੱਕ ਵੇਖੋ ਵੀ ਮਾਘੀ ਮੇਲਾ ਵੀ ਨੇੜੇ ਨੇੜੇ ਆ ਰਿਹਾ ਤੇ ਮਿਹਨਤ ਬਹੁਤ ਹੋ ਰਹੀ ਹੈ ਇਹਨਾਂ ਤੇ। ਰੱਬ ਖੈਰ ਰੱਖੇ, ਉੱਤੋਂ ਮੀਂਹ ਕਣੀ ਦਾ ਜਿਹੜਾ ਮੌਸਮ ਹੈ ਜਿਹੜਾ ਉਹਨਾਂ ਤੋਂ ਬਚਾ ਰਵੇ। ਨਵੀਆਂ ਨਵੀਆਂ ਚੀਜ਼ਾਂ ਵੇਖਣ ਨੂੰ ਮਿਲਣਗੀਆਂ ਤੁਹਾਨੂੰ ਐਤਕੀ ਤੇ ਤੁਹਾਨੂੰ ਕੁਛ ਹੀ।